ਸੀਨੀਅਰ ਅਕਾਲੀ ਆਗੂ ਪਦਮਪੂਸ਼ਨ ਸੁਖਦੇਵ ਸਿੰਘ ਟੀਂਸਾ ਜਿਨ੍ਹਾਂ ਦੀ ਬੁੱਧਵਾਰ ਨੂੰ ਮੌਤ ਹੋ ਗਈ ਸੀ ਉਹਨਾਂ ਦਾ ਅੱਜ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਉਬਵਾਲ ਵਿਖੇ ਕੀਤਾ ਜਾਏਗਾ ਸਵੇਰ ਵੇਲੇ ਚੰਡੀਗੜ੍ਹ ਤੋਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਲੈ ਕੇ ਪਰਿਵਾਰ ਪਿੰਡ ਵੱਲ ਨੂੰ ਤੁਰਿਆ ਬਹੁਤ ਸਾਰੀਆਂ ਉੱਗੀਆਂ ਸ਼ਖਸੀਅਤਾਂ ਸਿਆਸਤਦਾਨਾਂ ਨੇ ਉਹਨਾਂ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਔਰ ਉਹਨਾਂ ਨੂੰ ਨਾਮ ਅੱਖਾਂ ਦੇ ਨਾਲ ਵਿਦਾਈ ਦਿੱਤੀ ਜਾ ਰਹੀ ਹੈ ਇੱਥੇ ਦੱਸਣਾ ਬਣਦਾ ਹੈ ਕਿ ਉਹ 99 ਸਾਲਾਂ ਦੇ ਸਨ ਲੰਬੀ ਬਿਮਾਰੀ ਕਾਰਨ ਪਿਛਲੇ ਕੁਝ ਦਿਨਾਂ ਤੋਂ ਮੁਹਾਲੀ ਦੇ 40 ਹਸਪਤਾਲ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਢੀਂਡਸਾ ਆਪਣੇ ਪਿੱਛੇ ਪਤਨੀ, ਦੋ ਧੀਆਂ ਤੇ ਇੱਕ ਪੁੱਤਰ ਨੂੰ ਛੱਡ ਗਏ ਐ ਇੱਥੇ ਇਹ ਵੀ ਦੱਸਣ ਯੋਗ ਹੈ ਕਿ ਢੀਂਡਸਾ ਦੇ ਡਿੱਗਣ ਕਾਰਨ ਲੱਤ ਤੇ ਸੱਟ ਲੱਗ ਗਈ ਸੀ ਜਿਸ ਦਾ ਇਲਾਜ 40s ਤੋਂ ਚੱਲ ਰਿਹਾ ਸੀ ਉਹਨਾਂ ਨੂੰ ਕੁਝ ਹੋਰ ਸਰੀਰਕ ਸਮੱਸਿਆਵਾਂ ਨੇ ਵੀ ਘੇਰ ਲਿਆ ਸੀ ਇਨੀ ਦਿਨੀ ਉਹ ਦਿਲ ਤੇ ਫੇਫੜਿਆਂ ਦੀ ਬਿਮਾਰੀ ਨਾਲ ਪੀੜਤ ਸਨ ਜਿਸ ਦਾ ਉਹ ਇਲਾਜ 40s ਹਸਪਤਾਲ ਤੋਂ ਕਰਵਾ ਰਹੇ ਸਨ ਥੋੜੇ ਦਿਨ ਪਹਿਲਾਂ ਉਹਨਾਂ ਨੂੰ ਤੰਦਰੁਸਤ ਘੋਸ਼ਿਤ ਕਰ ਵੀ ਦਿੱਤਾ ਗਿਆ ਸੀ ਤੇ ਪ੍ਰਸ਼ਾਸਨ ਨੇ ਛੁੱਟੀ ਵੀ ਦੇ ਦਿੱਤੀ ਸੀ ਪਰ ਮੰਗਲਵਾਰ ਨੂੰ ਦੁਬਾਰਾ ਸਿਹਤ ਵਿਗੜਦੀ ਹੈ ਔਰ ਉਹਨਾਂ ਨੂੰ ਮੁੜ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ ਹੈ ਉਸ ਤੋਂ ਬਾਅਦ 2 ਦਿਨ ਉਹਨਾਂ ਦਾ ਇਲਾਜ ਚੱਲਦਾ ਹੈ ਔਰ ਬੁੱਧਵਾਰ ਨੂੰ ਉਹਨਾਂ ਦੀ ਸਿਹਤ ਜ਼ਿਆਦਾ ਨਾਸਾਜ਼ ਹੁੰਦੀ ਹੈ ਉਹਨਾਂ ਦਾ ਬੀਪੀ ਵਾਧਾ ਘਟਦਾ ਹੈ ਔਰ ਉਹਨਾਂ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ ਪਰ ਉਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਜੇਕਰ ਸਿਆਸੀ ਸਫ਼ਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਲੰਬਾ ਸਮਾਂ ਸਿਆਸਤ ਦੇ ਵਿੱਚ ਆਪਣਾ ਯੋਗਦਾਨ ਪਾਇਆ ਉਹ ਕੇਂਦਰ ਸਰਕਾਰ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਵਾਜਪਾਈ ਸਨ ਤਾਂ 2000 ਤੋਂ ਲੈ ਕੇ 2004 ਤੱਕ ਉਹ ਕੇਂਦਰੀ ਮੰਤਰੀ ਵੀ ਰਹੇ 2019 ਚ ਪਦਮ ਪੂਸ਼ਣ ਨਾਲ ਸਨਮਾਨਿਤ ਕੀਤਾ ਗਿਆ ਔਰ 2020 ਵਿੱਚ ਕੁਝ મત ਭੇਦਾਂ ਨੂੰ ਲੈ ਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ ਤੇ ਆਪਣੀ ਇੱਕ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਬਣਾਈ 2021 ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵਿੱਚ ਰਲੇਵਾ ਕਰ ਲਿਆ ਔਰ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾਇਆ ਇਹਨਾਂ ਦੋ ਪਾਰਟੀਆਂ ਦੇ ਰਲੇਵੇਂ ਤੋਂ ਬਾਅਦ ਇੱਕ ਵਾਰ ਮੁੜ ਤੋਂ ਅਕਾਲੀ ਦਲ ਦੇ ਵਿੱਚ ਵਾਪਸੀ ਕੀਤੀ ਔਰ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਸਰਪ੍ਰਸਤ ਵੀ ਬਣਾਇਆ ਗਿਆ ਸੀ ਲੰਬੇ ਸਫ਼ਰ ਦੌਰਾਨ ਉਹਨਾਂ ਨੇ ਸਿਆਸਤ ਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਜਿਸ ਦੇ ਲਈ ਉਹਨਾਂ ਨੂੰ ਯਾਦ ਕੀਤਾ ਜਾਏਗਾ ਅੱਜ ਇਹ ਤਸਵੀਰਾਂ ਭਾਵੂ ਕਰ ਦੇਣ ਵਾਲੀਆਂ ਨੇ ਸੁਖਦੇਵ ਸਿੰਘ ਢਿੰਡਸਾ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਹੋ ਰਿਹਾ ਹੈ ਉਹਨਾਂ ਦੀ ਮ੍ਰਿਤਕ ਦੇਹ ਲੈ ਕੇ ਪਰਿਵਾਰ ਉਹਨਾਂ ਦੇ ਪਿੰਡ ਪਹੁੰਚ ਚੁੱਕਿਆ ਬਹੁਤ ਸਾਰੀਆਂ ਧਾਰਮਿਕ ਸਿਆਸੀ ਸ਼ਖਸੀਅਤਾਂ ਔਰ ਸਮਾਜਿਕ ਸ਼ਖਸੀਅਤਾਂ ਅੱਜ ਉਹਨਾਂ ਦੇ ਆਖਰੀ ਦਰਸ਼ਨਾਂ ਦੇ ਲਈ ਉਹਨਾਂ ਦੇ ਪਿੰਡ ਪਹੁੰਚੀਆਂ ਨੇ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਉਹਨਾਂ ਦੀ ਜੀਵਨੀ ਤੇ ਚਾਨਣਾ ਵੀ ਪਾਇਆ ਔਰ ਕੁਝ ਸਮੇਂ ਬਾਅਦ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਏਗੀ ਸੰਸਕਾਰ ਕੀਤਾ ਜਾਏਗਾ ਬਰਮਿੰਦਰ ਸਿੰਘ ਢੀਂਟਸਾ ਉਹਨਾਂ ਦੇ ਸੁਪੁੱਤਰ ਹੈ ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖਜ਼ਾਨਾ ਮੰਤਰੀ ਵੀ ਰਹਿ ਚੁੱਕੇ ਨੇ ਪਰਿਵਾਰ ਨੇ ਲੰਬੀ ਸਿਆਸਤ ਕੀਤੀ ਹੈ ਬਰਮਿੰਦਰ ਸਿੰਘ ਢੀਂਟਸਾ ਹੁਣ ਵੀ ਸਿਆਸਤ ਦੇ ਵਿੱਚ ਸਰਗਰਮ ਨੇ ਔਰ ਉਹਨਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਬਹੁਤ ਸਾਰੇ ਲੀਡਰਾਂ ਨੇ ਉਹਨਾਂ ਨੂੰ ਆਪਣੇ ਆਪਣੇ ਤਰੀਕੇ ਨਾਲ ਸ਼ਰਧਾਂਜਲੀ ਭੇਟ ਕੀਤੀ ਹੈ ਔਰ ਬਸਨੀਕ ਪੰਜਾਬ ਦੇ ਉਹ ਸਾਡੇ ਤੋਂ ਵਿਛੜ ਗਏ ਨੇ ਤਾਂ ਮੈਂ ਔਰ ਮੇਰੀ ਬੇਟੀ ਜੈਂਦਰ ਅਸੀਂ ਫੈਮਲੀ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਆਏ ਆ ਆਪਣੇ ਰਿਸਪੈਕਟਸ ਪੇ ਕਰਨ ਆਏ ਆ ਉਹਨਾਂ ਨੂੰ ਉਹਨਾਂ ਦੀ ਸੰਸਕਾਰ ਤੋਂ ਪਹਿਲੇ ਹਾਂਜੀ ਕਾਫੀ ਲੰਮਾ ਉਹਨਾਂ ਦਾ ਰਾਜਨੀਤਿਕ ਸਫ਼ਰ ਰਿਹਾ ਸਕੂਲ ਤੋਂ ਲੈ ਕੇ ਕਹਿ ਸਕਦੇ ਪਿੰਡ ਦੇ ਸਰਪੰਚ ਤੋਂ ਲੈ ਕੇ ਕੇਂਦਰ ਦੇ ਵਿੱਚ ਜਦੋਂ ਭਾਜਪਾ ਸਰਕਾਰਾਂ ਦੀ ਜੀ ਉਦੋਂ ਵੀ ਉਹ ਮੰਤਰੀ ਰਹੇ ਤਾਂ ਕਿਵੇਂ ਇਸ ਇੱਕ ਵੱਡੇ ਸਿਆਸਤਦਾਨ ਦਾ ਜਾਣਾ ਕਿੰਨਾ ਇੱਕ ਸਿਆਸਤ ਦੇ ਲਈ ਜਿਹੜਾ ਦੇਖੋ ਇਸ ਦਿਨ ਨੂੰ ਕੋਈ ਰੋਕ ਨਹੀਂ ਸਕਦਾ ਸਾਰਿਆਂ ਹੀ ਨੇ ਜਾਣਾ ਇੱਕ ਦਿਨ ਪਰ ਜਦ ਕੋਈ ਵਿਅਕਤੀ ਜਾਏ ਆਪਣੇ ਪਰਿਵਾਰ ਲਈ ਤਾਂ ਕਾਟਾ ਹੁੰਦਾ ਹੈ ਪਰ ਜਦ ਇੱਕ ਵਿਅਕਤੀ ਜਿਨੇ ਸਿਆਸਤ ਦੇ ਵਿੱਚ ਆ ਆਪਣੇ ਸਾਰਿਆਂ ਲਈ ਸੋਸ਼ਲ ਵਰਕ ਦੇ ਵਿੱਚ ਕੰਮ ਦਿੱਤਾ ਕੀਤਾ ਹੋਏ ਉਹਦਾ ਜਾਣਾ ਫਿਰ ਜਿਹੜਾ ਜ਼ਿਆਦਾ ਲੱਗਦਾ ਔਰ ਮੇਰੇ ਖਿਆਲ ਚ ਇਹ ਕਾਟਾ ਜ਼ਰੂਰ ਪਾਊਗਾ ਪਰ ਅੱਗੇ ਇਹਨਾਂ ਦੇ ਸੁਪੁੱਤਰ ਪਰਮੇਂਦਰ ਜੀ ਵਧੀਆ ਕੰਮ ਕਰ ਰਹੇ ਨੇ ਔਰ ਮੇਰੇ ਖਿਆਲ ਚ ਇਹ ਨਾ ਦੀ ਜਿਹੜੀ ਹੈਗੀ ਹੈ ਲੈਗੇਸੀ ਉਹ ਅੱਗੇ ਲੈ ਕੇ ਜਾਣਗੇ ਕਦੇ ਸੰਪਰਕ ਹੋਇਆ ਕਦੇ ਮਿਲੇ ਤੁਸੀਂ ਕੋਈ ਯਾਦ ਹਾਂਜੀ ਹਾਂਜੀ ਕਈ ਵਾਰੀ ਮਿਲੀ ਹੈ ਸਭ ਤੋਂ ਪਹਿਲੇ ਜਦ ਮੈਂ ਵੀ ਪਹਿਲੀ ਵਾਰੀ ਐਮਪੀ ਬਣੀ ਸੀ এবিসি ਉਦੋਂ ਬਹੁਤ ਵਧੀਆ ਸਿਆਸਤ ਚੱਲਦੀ ਸੀ ਸਾਡਾ ਇੱਕ ਪੰਜਾਬ ਐਮਪੀਜ਼ ਦਾ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਅਸੀਂ ਗਰੁੱਪ ਬਣਾਇਆ ਹੋਇਆ ਸੀ ਔਰ ਹਫਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਇੱਕ ਦੂਜੇ ਦੇ ਘਰ ਅਸੀਂ ਖਾਣਾ ਖਾਂਦੇ ਸੀ ਸੋ ਇੱਕ ਭਾਈਚਾਰਕ ਨਾਤੇ ਦੇ ਉੱਤੇ ਪੰਜਾਬ ਦੇ ਅਸੀਂ ਸਾਰੇ ਮਸਲੇ ਪਾਰਲੀਮੈਂਟ ਤੇ ਚੱਕਦੇ ਸੀ ਔਰ ਇਹਨੂੰ ਸਾਨੂੰ ਲੀਡ ਕਰਦੇ ଥି ਟਿੰਟ ਸਾਹਿਬ ਸੋ ਇਹ ਬਹੁਤ ਅੱਛੀ ਯਾਦ ਹੈ ਬਹੁਤ ਅੱਛੇ ਦੱਸ ਕੇ ਗਏ ਥੀ ਹਾਂਜੀ ਚਲੋ ਹਾਂਜੀ ਆਖਰੀ ਮੁਲਾਕਾਤ ਮੇਰੀ 1.5 ਸਾਲ ਪਹਿਲੇ ਮੇਰੇ ਖਿਆਲ ਛੇ ਇਹ ਜਦ ਇੱਕ ਸਾਡੇ ਹੈਗੇ ਨੇ ਕੈਂਤ ਸਾਹਿਬ ਉਹਨਾਂ ਨੇ ਆਪਣੇ ਸਮਾਜ ਦਾ ਪ੍ਰੋਗਰਾਮ ਰੱਖਿਆ ਥੀ ਚੰਡੀਗੜ੍ਹ ਦੇ ਵਿੱਚ ਉਹਦੇ ਵਿੱਚ ਆਏ ਸੀ ਉਥੋਂ ਮੈਂ ਆਖਰੀ ਮੀਟੀਆਂ ਨਾਲ ਹਾਂਜੀ ਥੈਂਕ ਯੂ ਸ੍ਰੀ ਦੇਵ ਸਿੰਘ ਜੀ ਦੀ ਦੁਨੀਆ ਜੰਨੇ ਰਹੇ ਤੁਹਾਡੇ ਪੁਰਾਣੇ ਸਾਥੀ ਰਹੇ ਨੇ ਲੰਬਾ ਸਮਾਂ ਦੁਨੀਆਂ ਆ ਰਹੇ ਨੇ ਸਾਥ ਸ੍ਰੀ ਦੇਵ ਸਿੰਘ ਜੀ ਪੇਟ ਸਾਹ ਨੇ ਜੋ ਮੈਂ ਸਮਝਦਾ ਆਪਣੀ ਬੇਬਾਕ ਹੋ ਕੇ ਗੱਲ ਕਰਨ ਦੀ ਪਹਿਚਾਣ ਬਣਾਈ ਆ ਉੱਤੇ ਅਸੀਂ ਮਾਣ ਕਰ ਸਕਦੇ ਆ ਔਰ ਉਹਨਾਂ ਨੇ ਜ਼ਿੰਦਗੀ ਦਾ ਵੱਡਾ ਹਿੱਸਾ ਸਮਾਜ ਦੇ ਹਰ ਖੇਤਰ ਦੇ ਵਿੱਚ ਸੇਵਾ ਵੀ ਚਲਾਇਆ ਭਾਵੇਂ ਸਿਆਕਾਰਤਾ ਲਹਿਰ ਹੋਵੇ ਭਾਵੇਂ ਪੁਜੇਤੀ ਰਾਜ ਸਿਸਟਮ ਹੋਵੇ ਭਾਵੇਂ ਰਾਜਨੀਤੀ ਹੋਵੇ ਭਾਵੇਂ ਧਾਰਮਿਕ ਸਮਾਜਿਕ ਹਰ ਖੇਤਰ ਦੇ ਖਾਸ ਤੌਰ ਤੇ ਖੇਡਾਂ ਦੇ ਖੇਤਰ ਦੇ ਵਿੱਚ ਉਹਨਾਂ ਦੀ ਇੱਕ ਨਵੇਕਲੀ ਪਛਾਣ ਰਹੀ ਆ ਔਰ ਉਹਨਾਂ ਦਾ ਜਿਹੜਾ ਘਾਟਾ ਉਹ ਪੂਰਿਆ ਨਹੀਂ ਜਾ ਸਕਦਾ ਤੁਹਾਡੇ ਨਾਲ ਸਫ਼ਰ ਕਿਸ ਤਰ੍ਹਾਂ ਦਾ ਮੇਰੇ ਨਾਲ ਤਾਂ ਵਿਦਿਆਰਥੀ ਜੀਵਨ ਤੋਂ ਲੈ ਕੇ ਜਦੋਂ ਮੈਂ ਪੜਦਾ ਹੁੰਦਾ ਸੀ ਪੰਜਾਬ ਯੂਨੀਵਰਸਿਟੀ ਪਟਿਆਲਾ ਦਾ ਪ੍ਰਧਾਨ ਸੀ ਮੈਂ ਉਦੋਂ ਤੋਂ ਲੈ ਕੇ ਮੇਰਾ ਇਹਨਾਂ ਨਾਲ ਵਾਸਤਾ ਰਿਹਾ ਔਰ ਭੇਰਤਾ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਬਦਲਿਆ ਸਾਡਾ ਸਬੰਧ ਰਾਜਨੀਤੀ ਨਹੀਂ ਸੀ ਕੇਵਲ ਇਹ ਪਰਿਵਾਰਕ ਸਬੰਧ ਵੀ ਹੁਣ ਤੱਕ ਰਹੇ ਔਰ ਮੈਂ ਕਹਿ ਸਕਦਾ ਕਿ ਹਰਵਿੰਦੇਸ਼ਾ ਹੀ ਉਹ ਰਹਿ ਅੱਛੀ ਦੰਦੇ ਸੀ ਔਰ ਸੱਚ ਤੇ ਪਹਿਰਾ ਦੰਦੇ ਸੀ ਔਰ ਮੈਂ ਕਹਿ ਸਕਦਾ ਕਿ ਬੇਬਾਕ ਹੋ ਕੇ ਆਪਣੀ ਗੱਲ ਕਹਿਣ ਦੀ ਹਿੰਮਤ ਰੱਖਦਾ ਹੈ ਹੀ ਸਮਾਜ ਨੂੰ ਤੇ ਰਾਜਨੀਤੀ ਨੂੰ ਪਿੱਛਾ ਦੇਦਾ ਪਰਿਵਾਰ ਨੂੰ ਤਾਂ ਘਾਟਾ ਹੁੰਦੇ ਹੁੰਦਾ ਪਰ ਉਹਨਾਂ ਦੇ ਜਾਣ ਦੀ ਉਹਨਾਂ ਦੇ ਸਦਮੇ ਦੀ ਪੀੜਾ ਜਿਹੜੀ ਆ ਉਹ ਸਭੁੱਤੇ ਸਮਾਜ ਨੂੰ ਆ ਕਿਉਂਕਿ ਨਾ ਕੇਵਲ ਉਹ ਅਕਾਲੀ ਦਰਬ ਦੇ ਵਿੱਚ ਬਲ ਕੇ ਬਾਕੀ ਵੀ ਪਾਰਟੀਆਂ ਵਿੱਚ ਉਹਨਾਂ ਦਾ ਬਹੁਤ ਵੱਡਾ ਸਤਕਾਰ ਸੀ ਔਰ ਬੜਾ ਵੱਡਾ ਉਹਨਾਂ ਦਾ ਦਾਸ ਸੀ ਅੰਤਿਮ ਸਮੇਂ ਦੀ ਜਿਹੜਾ ਤੁਹਾਡੇ ਨਾਲ ਸਾਂਝੀ ਕੀਤੀ ਹੋਵੇ ਅੰਤਿਮ ਸਮੇਂ ਆ ਜਾਣ ਤੋਂ 4 ਦਿਨ ਪਹਿਲਾਂ ਮੈਂ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਜਦੋਂ ਮਿਲ ਕੇ ਆਏ ਉਹਨਾਂ ਨੂੰ ਉਹਨਾਂ ਨੂੰ ਇੱਕੇ ਚਿੰਤਾ ਸੀ ਕਿ ਲੀਡਰ ਤਾਂ ਲੜਦੇ ਦੇਖੇ ਆ ਢੜੇ ਤਾਂ ਪਾਰਟੀਆਂ 'ਚ ਦੇਖੇ ਨੇ ਪਰ ਕਦੇ ਤਾਕਤਾਂ ਦਾ ਟਕਰਾਅ ਨਹੀਂ ਸੀ ਦੇਖਿਆ ਜਥੇਦਾਰ ਸਹਿਬਾਨਾਂ ਦਾ ਟਕਰਾਅ ਨਹੀਂ ਸੀ ਦੇਖਿਆ ਇਹ ਜਿਹੜੇ ਜਥੇਦਾਰ ਸਹਿਬਾਨ ਤੇ ਤਾਕਤਾਂ ਕੋਲ ਜੁੜੋ ਜੁਡੀ ਹੋ ਰਹੇ ਨੇ ਅੱਜ ਇਹਨਾਂ ਨੂੰ ਸਿਰ ਜੋੜ ਕੇ ਬਿਠਾਉਣ ਦੀ ਲੋੜ ਆ ਇਹ ਚਿੰਤਾ ਉਹ ਆਪਣੇ ਹਿਰਦੇ ਚ ਲੈ ਕੇ ਗਏ